ਬਹੁਤ ਸਾਰੇ ਭਰਾ ਮੈਨੂੰ ਮੈਸੇਜ ਕਰਦੇ ਆ ਕਿ ਸਾਨੂੰ ਕਲਰ ਦੀ ਵੀਡੀਓ ਲੈ ਕੇ ਆਓ, ਜਿਹੜਾ ਕਲਰ ਸਕਿਨ ਤੇ ਨਹੀਂ ਚੜਦਾ। ਉਹਨਾਂ ਭਰਾਵਾਂ ਲਈ ਆਹ ਵਾਲੀ ਵੀਡੀਓ। ਆਜੋ ਪਹਿਲਾਂ ਬਾਈ ਹੁਣਾਂ ਦੇ ਆਪਾਂ ਤੁਹਾਨੂੰ ਕਲਰ ਚੈੱਕ, ਬਾਲ ਚੈੱਕ ਕਰਾਉਂਦੇ ਆ। ਚੈੱਕ ਕਰ ਲਓ, ਸਾਰੇ ਬਾਲ ਵਾਈਟ ਆ, ਠੀਕ ਆ ਜੀ। ਇਹ ਹੁਣ ਤੁਹਾਨੂੰ ਆਪਾਂ ਕਲਰ ਕਰਦੇ ਆ ਤੇ ਉਸ ਤੋਂ ਬਾਅਦ ਤੁਹਾਨੂੰ ਇਹਦਾ ਰਿਜ਼ਲਟ ਦਿਖਾਉਂਦੇ ਆ ਜਿਹੜਾ ਸਕਿਨ ਤੇ ਨਹੀਂ ਚੜਦਾ। ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਕਿਹੜਾ ਕਲਰ ਵਰਤਦੇ ਆ, ਪ੍ਰੋਡਸ ਕੰਪਨੀ ਦਾ ਕਲਰ ਵਰਤਦੇ ਆ, ਜਿਹਦੇ ਵਿੱਚ ਦੋ ਬੋਤਲਾਂ ਹੁੰਦੀਆਂ, A ਔਰ B, ਯਾਨੀ ਕਿ ਇੱਕ 'ਚ ਕਲਰ ਹੁੰਦਾ ਔਰ B ਦੇ ਵਿੱਚ ਡਿਵੈਲਪਰ ਹੁੰਦਾ। ਕਲਰ ਕਿੱਦਾਂ ਲਾਉਣਾ ਆ, ਆਜੋ ਤੁਹਾਨੂੰ ਦੱਸੀਏ। ਇਹਦਾ ਤਰੀਕਾ ਵੀ ਸਾਰੇ ਭਰਾਵਾਂ ਨੂੰ ਦੱਸ ਦਿੰਦੇ ਆ। ਹਲਕਾ ਹਲਕਾ ਬ੍ਰਸ਼ ਦੇ ਟੱਚ ਕਰਕੇ ਲਾਉਣਾ ਆ। ਆਹ ਲਓ ਜੀ, ਇੱਥੇ ਜੇ ਇਸ ਕਲਰ ਦੀ ਇੱਕ ਇਹ ਵੀ ਖਾਸੀਅਤ ਆ ਕਿ ਜੇ ਸਕਿਨ ਤੇ ਲੱਗ ਵੀ ਜਾਂਦਾ ਤਾਂ ਉਹਦੀ ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ, ਇਹ ਸਕਿਨ ਤੇ ਚੜਦਾ ਨਹੀਂ ਹੈਗਾ। ਵਾਸ਼ ਕਰਨ ਤੋਂ ਬਾਅਦ ਇਹ ਲੱਥ ਜਾਂਦਾ ਆ, ਠੀਕ ਹੈ ਜੀ। ਆਹ ਦੇਖੀ ਜਾਇਓ, ਆਪਾਂ ਤੁਹਾਨੂੰ ਤਰੀਕੇ ਨਾਲ ਸਾਰਾ ਕਲਰ ਲਾ ਕੇ ਦਿਖਾ ਦੇਣਾ। ਜੇ ਸਕਿਨ ਤੇ ਨਹੀਂ ਲੱਗਦਾ, ਇਹਦਾ ਮਤਲਬ ਇਹ ਵੀ ਨਹੀਂ ਹੈਗਾ ਕਿ ਤੁਸੀਂ ਕਸਟਮਰ ਦੇ ਸਕਿਨ ਤੇ ਲਾ ਕੇ ਚੈੱਕ ਕਰੋ ਕਿ ਚੜਦਾ ਕਿ ਨਹੀਂ ਚੜਦਾ। ਇਦਾਂ ਵੀ ਨਹੀਂ ਕਰਨਾ ਹੈਗਾ, ਪ੍ਰੋਪਰ ਬਾਲਾਂ ਤੇ ਹੀ ਲਾਉਣਾ ਤੁਸੀਂ, ਠੀਕ ਹੈ ਜੀ। ਆਹ ਲਓ ਜੀ, ਚੰਗੀ ਤਰ੍ਹਾਂ ਲਾ ਲੈਣਾ ਸਾਰੇ ਪਾਸੇ ਤੇ ਬਸ ਹੋ ਗਿਆ। ਕੋਸ਼ਿਸ਼ ਕਰਨੀ ਹੈ ਕਿ ਸਕਿਨ ਤੇ ਨਾ ਹੀ ਲੱਗੇ ਤਾਂ ਵਧੀਆ ਆ। ਔਰ ਇੱਕ ਹੋਰ ਭਰਾ ਮੇਰੇ ਮੈਨੂੰ ਮੈਸੇਜ ਕਰਦੇ ਹੁੰਦੇ ਆ ਕਿ ਕਲਰ ਜਦੋਂ ਆਪਾਂ ਕਰਦੇ ਆ ਤਾਂ ਅਲਰਜੀ ਹੋ ਜਾਂਦੀ ਆ, ਫੇਰ ਤੁਸੀਂ ਇਹ ਵਾਲਾ ਕਲਰ ਨਾ ਕਰਿਆ ਕਰੋ। ਉਹਦੀ ਮੈਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਪਾ ਕੇ ਦੱਸੂੰਗਾ ਕਿ ਤੁਸੀਂ ਕਿਹੜਾ ਕਲਰ ਕਰਨਾ ਆ, ਠੀਕ ਹੈ ਜੀ। ਕਈ ਭਰਾਵਾਂ ਦੇ ਹੋ ਜਾਂਦਾ, ਪਰ ਜ਼ਿਆਦਾਤਰ ਮੈਂ ਜਿਨ੍ਹਾਂ ਦੇ ਵੀ ਕਲਰ ਕਰਦਾ ਉਹਨਾਂ ਦੇ ਸਕਿਨ ਤੇ ਕੋਈ ਪ੍ਰੋਬਲਮ ਨਹੀਂ ਹੁੰਦੀ ਹੈਗੀ। ਲਓ ਜੀ, ਚੈੱਕ ਕਰੋ। ਸਹੀ, ਸਾਡਾ ਮਾੜਾ ਮੋਟਾ ਕੰਜਰ ਘਰ ਚੱਲਦਾ ਰਹਿੰਦਾ। ਲਓ ਜੀ, ਚੰਗੀ ਤਰ੍ਹਾਂ ਕਲਰ ਦੋਨਾਂ ਪਾਸੇ ਲਾ ਲੈਣਾ, ਜਿੱਥੇ ਜਿੱਥੇ ਤੁਹਾਨੂੰ ਲੱਗਦਾ। ਸਕਿਨ ਤੇ ਜੇ ਟੱਚ ਹੋ ਵੀ ਜਾਂਦਾ, ਜਿੱਦਾਂ ਮੈਂ ਤੁਹਾਨੂੰ ਦੱਸਿਆ, ਤਾਂ ਕੋਈ ਪਰੇਸ਼ਾਨੀ ਵਾਲੀ ਗੱਲ ਨਹੀਂ ਹੈਗੀ, ਠੀਕ ਹੈ ਜੀ। ਇਹਦਾ ਰਿਜ਼ਲਟ ਮੈਂ ਤੁਹਾਨੂੰ ਲਾਸਟ ਦੇ ਵਿੱਚ ਦਿਖਾਉਂਦਾ, ਪਹਿਲਾਂ ਸਾਰੇ ਪਾਸੇ ਕਲਰ ਲਾ ਲੈਣਾ। ਆ ਲਓ ਜੀ, ਜਿੱਦਾਂ ਤੁਹਾਡਾ ਤਰੀਕਾ ਤੁਸੀਂ ਲਾਉਣ ਦਾ, ਉਦਾਂ ਲਾ ਲਿਆ ਕਰੋ। ਘਬਰਾ ਕੇ ਕਦੀ ਵੀ ਕੋਈ ਕੰਮ ਨਹੀਂ ਕਰਨਾ ਹੈਗਾ। ਸਾਡੀ ਵੀਡੀਓ ਦੇਖ ਲਿਆ ਕਰੋ, ਹਰ ਇੱਕ ਤਰੀਕੇ ਦੀ ਵੀਡੀਓ ਸਾਡੇ ਪੇਜ ਤੇ ਪਈ ਹੋਈ ਆ। ਕਿਸੇ ਚੀਜ਼ ਦਾ ਨਹੀਂ ਪਤਾ ਲੱਗਦਾ ਹੁੰਦਾ, ਮੇਰਾ ਵੀਰ ਮੈਨੂੰ ਮੈਸੇਜ ਕਰ ਦਿਆ ਕਰੋ ਕਿ ਸਾਨੂੰ ਭਾਜੀ ਇਸ ਚੀਜ਼ ਦੀ ਵੀਡੀਓ ਬਣਾ ਕੇ ਪਾਓ, ਤਾਂ ਤੁਹਾਡੇ ਲਈ ਆਪਾਂ ਉਹ ਵਾਲੀ ਵੀਡੀਓ ਬਣਾ ਕੇ ਪਾ ਦਿਆ ਕਰਾਂਗੇ। ਲਓ ਜੀ। ਉੱਪਰ ਦਾ ਤਾਂ ਘੱਟ ਨਾ, ਸਾਈਡਾਂ ਥੋੜ੍ਹੀਆਂ ਜ਼ਿਆਦਾ ਲੱਗੀਆਂ ਨਾ।
ਹਾਂਜੀ।
ਏਦਾਂ ਹੀ ਉੱਪਰਲੇ ਪਾਸੇ ਲਾ ਲੈਣਾ। ਥੋੜਾ ਥੋੜਾ ਕਲਰ ਟੱਚ ਕਰਨਾ, ਜ਼ਿਆਦਾ ਨਹੀਂ ਕਰਨਾ ਹੈਗਾ। ਜਿੱਦਾਂ ਮੈਂ ਲਾਉਣਾ ਪਿਆ, ਦੇਖੋ।
ਕੋਈ ਕਾਹਲੀ ਨਹੀਂ ਕਰਨੀ, ਕੋਈ ਵੀ ਕਿਸੇ ਵੀ ਤਰੀਕੇ ਦੀ ਚੀਜ਼ ਨਹੀਂ ਪਤਾ ਲੱਗਦੀ ਤਾਂ ਤੁਸੀਂ ਸਾਨੂੰ ਮੈਸੇਜ ਕਰ ਦਿਆ ਕਰੋ। ਆ ਲਓ, ਚੈੱਕ ਕਰੋ, ਚੰਗੀ ਤਰ੍ਹਾਂ ਕਲਰ ਲਾਣਾ ਨਾ ਹਰ ਇੱਕ ਤਰੀਕੇ ਨਾਲ, ਜਿੱਥੇ ਜਿੱਥੇ ਤੁਹਾਨੂੰ ਲੱਗਦਾ ਕਿ ਵਾਲ ਵਾਈਟ ਆ। ਅੱਵਲ ਤਾਂ ਜੇ ਤੁਸੀਂ ਲਾਉਂਦੇ ਤਾਂ ਸਾਰੇ ਵਾਲਾਂ ਤੇ ਲਾਉਂਗੇ, ਪਰ ਜਿੱਥੇ ਤੁਹਾਨੂੰ ਲੱਗਦਾ ਕਿ ਜ਼ਿਆਦਾ ਵਾਲ ਚਿੱਟੇ ਆ, ਉੱਥੇ ਚੰਗੀ ਤਰ੍ਹਾਂ ਲਾ ਦੇਣਾ ਕਲਰ, ਠੀਕ ਆ ਜੀ। ਆ ਲਓ ਜੀ, ਚੈੱਕ ਕਰੋ, ਲਾਤਾ ਜੀ। ਤਾਂ ਇਹ ਲਾਉਣ ਤੋਂ ਬਾਅਦ 15-20 ਮਿੰਟ ਵੇਟ ਕਰਨੀ ਆ ਘੱਟ ਤੋਂ ਘੱਟ, ਯਾਨੀ ਕਿ 20 ਮਿੰਟ ਕਲਰ ਲਾ ਕੇ ਰੱਖਣਾ। ਟਾਈਮ ਚੈੱਕ ਕਰ ਲਿਆ ਕਰੋ, ਜੇ ਟਾਈਮ ਥੋੜਾ ਬਹੁਤਾ ਉੱਪਰ ਵੀ ਹੋ ਜਾਂਦਾ ਤਾਂ ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ, ਇਹਦੇ ਨਾਲ ਤੁਹਾਡੇ ਵਾਲਾਂ ਦਾ ਕੋਈ ਨੁਕਸਾਨ ਨਹੀਂ ਹੁੰਦਾ। 15 ਮਿੰਟ ਬਾਅਦ ਤੁਹਾਨੂੰ ਮੈਂ ਰਿਜ਼ਲਟ ਦਿਖਾਉਂਦਾ ਆ, ਵੇਟ ਐਂਡ ਵਾਚ। ਬਸ ਜਦੋਂ ਕਲਰ ਲੱਗ ਜਾਂਦਾ ਆ, ਉਸ ਤੋਂ ਬਾਅਦ ਇੱਕ ਕੰਮ ਜ਼ਰੂਰ ਕਰਿਆ ਕਰੋ। ਆਹ ਦੇਖੋ, ਇੱਧਰ ਨੂੰ ਇੱਦਾਂ ਹਰ ਪਾਸੇ ਨੂੰ ਵਾਲ ਵਾਹ ਲਿਆ ਕਰੋ ਤਾਂ ਕਿ ਜਿਹੜਾ ਆ ਕਲਰ ਚੰਗੀ ਤਰ੍ਹਾਂ ਵਾਲਾਂ ਦੇ ਵਿੱਚ ਰਚ ਜਾਵੇ, ਕੋਈ ਵੀ ਵਾਲ ਮਾੜਾ ਮੋਟਾ ਰਵੇ ਨਾ। ਪਹਿਲਾਂ ਇੱਧਰ ਨੂੰ ਕਰਕੇ ਵਾਹ ਲੈਣੇ, ਫਿਰ ਉੱਪਰ ਨੂੰ ਕਰ ਲੈਣੇ ਇੱਦਾਂ। ਆਹ ਦੇਖੋ, ਨਾਲ ਨਾਲ ਬਰੱਸ਼ ਘੁਮਾਈ ਜਾਣਾ ਕਿ ਜਿਹੜੇ ਜਿਹੜੇ ਵਾਲ ਹੈਗੇ ਆ ਨਾ, ਉਹ ਕਲਰ ਹੈਗਾ ਉਹ ਨਾਲ ਨਾਲ ਲੱਗੀ ਜਾਵੇ। ਫਿਰ ਉਸ ਤੋਂ ਇੱਧਰ ਨੂੰ ਇੱਦਾਂ, ਆਹ ਦੇਖੋ, ਇਹਦੇ ਨਾਲ ਕੀ ਹੋਣਾ ਕਿ ਤੁਹਾਡੇ ਵਾਲ ਜਿਹੜੇ ਆ ਚੰਗੀ ਤਰ੍ਹਾਂ ਕਲਰ ਦੇ ਵਿੱਚ ਲੱਗ ਜਾਣਾ ਆ। ਮਾੜੇ ਮੋਟੇ ਜਿਹੜੇ ਵਾਲ ਰਹਿ ਜਾਂਦੇ ਆ, ਉਹ ਵੀ ਕੱਲ ਬਲੈਕ ਹੋ ਜਾਣਗੇ। ਆ ਦੇਖੋ ਚੰਗੀ ਤਰ੍ਹਾਂ। ਓਕੇ, ਕਲਰ ਲਾਉਣ ਤੋਂ ਬਾਅਦ ਇੱਕ ਚੀਜ਼ ਜ਼ਰੂਰ ਕਰ ਲਿਆ ਕਰੋ, ਜੇ ਐਕਸਟਰਾ ਵਾਲ ਕਿਤੇ ਲੱਗਾ ਕਲਰ ਲੱਗਾ ਹੁੰਦਾ, ਆਹ ਦੇਖੋ ਜਿੱਦਾਂ ਹੁਣ ਇੱਥੇ ਮਾੜਾ ਮੋਟਾ ਕਲਰ ਲੱਗਾ ਹੋਇਆ, ਤਾਂ ਉਹਨਾਂ ਉਸ ਤਰ੍ਹਾਂ ਨਾਲ ਇਦਾਂ ਮਾੜੇ ਜਿਹਾ ਸਫਾਈ ਕਰ ਲਿਆ ਕਰੋ ਤਾਂ ਕਿ ਜੇ ਮਾੜਾ ਮੋਟਾ ਲੱਗਾ ਆ ਤਾਂ ਉਹ ਉਤਰ ਜਾਊਗਾ। ਲਓ ਜੀ, 15 ਮਿੰਟ ਖਤਮ ਹੋ ਗਏ। 15 ਮਿੰਟ ਰੱਖਣ ਤੋਂ ਬਾਅਦ ਚੈੱਕ ਕਰੋ ਯਾਰ ਮੁੰਡੇ, ਚੈੱਕ ਕਰਾ। ਆ ਲਓ, ਐ ਨੂੰ ਚੰਗੀ ਤਰ੍ਹਾਂ ਚੈੱਕ ਕਰਾ। ਆ ਲਓ, ਕਿਤੇ ਵੀ ਤੁਹਾਨੂੰ ਇੱਕ ਵੀ ਵਾਈਟ ਬਾਲ ਨਹੀਂ ਦਿਸਣਾ। ਆ ਲਓ ਜੀ, ਕਿਤੇ ਵੀ। ਨਾਲੇ ਪਲੱਸ ਇਹ ਸਕਿਨ ਤੇ ਵੀ ਨਹੀਂ ਚੜਨਾ। ਲਓ, ਪਿੱਛੋਂ ਚੈੱਕ ਕਰੋ, ਬੈਕ ਸਾਈਡ ਤੋਂ ਪ੍ਰੋਪਰ, ਕਿਤੇ ਵੀ ਤੁਹਾਨੂੰ ਸਕਿਨ ਤੇ ਨਹੀਂ ਚੜਿਆ ਦਿਸੂਗਾ ਇਹ ਵਾਲਾ ਕਲਰ। ਇਹ ਵਾਲੇ ਕਲਰ ਦੀ ਇਹੀ ਖਾਸੀਅਤ ਆ ਕਿ ਤੁਸੀਂ ਜਦੋਂ ਮਰਜ਼ੀ ਇਹ, ਚਾਹੇ ਤੁਸੀਂ ਦਾੜ੍ਹੀ ਤੇ ਲਾਓ, ਚਾਹੇ ਤੁਸੀਂ ਵਾਲਾਂ ਤੇ ਲਾਓ, ਸਿਰ ਤੇ, ਤੇ ਇਹ ਸਕਿਨ ਤੇ ਨਹੀਂ ਚੜੂਗਾ, ਨਾ ਹੀ ਤੁਹਾਨੂੰ ਕਿਸੇ ਤਰੀਕੇ ਦੀ ਅਲਰਜੀ ਹੋਊਗੀ।
ਜਿੱਦਾਂ ਕਿ ਇਹ ਵਾਲਾ ਸਕਿਨ ਵਾਲਾ ਕਲਰ ਆ, ਆ ਪਲੋਟਸ ਕੰਪਨੀ ਦਾ ਸਭ ਤੋਂ ਘੈਂਟ ਰਿਜ਼ਲਟ ਆ। ਦੋ ਬੋਤਲਾਂ ਇਹਦੇ ਵਿੱਚ ਆਉਣੀਆਂ, A ਔਰ B ਦੋਨੇ ਬਰਾਬਰ ਪਾ ਲੈਣੀਆਂ। ਰੱਖਣਾ ਕਿੰਨਾ ਮਿੰਟ? 15 ਮਿੰਟ। ਰਿਜ਼ਲਟ ਤੁਸੀਂ ਦੇਖ ਹੀ ਲਿਆ ਹੋਇਆ ਹੈ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਲਓ ਤੇ ਆਪਣੇ ਭਰਾ ਦੇ ਇਸ ਪੇਜ ਨੂੰ ਫੋਲੋ ਜ਼ਰੂਰ ਕਰ ਲਓ। ਇਦਾਂ ਦੀਆਂ ਹੋਰ ਵੀ ਵਧੀਆ ਵਧੀਆ ਚੀਜ਼ਾਂ ਸਿੱਖਣ ਲਈ ਸਾਡੇ ਨਾਲ ਬਣੇ ਰਹੋ। ਧੰਨਵਾਦ। ਘੁਮਾਈ ਉਧਰ ਨਹੀਂ ਆਈ, ਮਾੜਾ ਘੁਮਾ ਕਰੀ ਵੀਡੀਓ। ਘੁਮਾ ਦੇ। ਘੁਮਾ ਦੇ, ਘੁਮਾ ਦੇ। ਥੱਲੇ ਕਰੋ ਸਿਰ ਮਾੜਾ ਜੀ। ਬਸ, ਘੁਮਾ ਦੇ। ਲਓ ਜੀ, 15 ਮਿੰਟ ਕਲਰ ਰੱਖਣ ਤੋਂ ਬਾਅਦ ਆਪਾਂ ਹੈਡ ਵਾਸ਼ ਕਰਾਤਾ ਆ ਤੇ ਕਲਰ ਦਾ ਰਿਜ਼ਲਟ ਜ਼ਰੂਰ ਚੈੱਕ ਕਰੋ। ਆ ਲਓ, ਚੈੱਕ ਕਰ ਮੁੰਡਿਆ, ਆ ਲਓ, ਐਨ ਚੰਗੀ ਤਰ੍ਹਾਂ, ਕਿਸੇ ਵੀ ਤਰੀਕੇ ਦਾ ਕੋਈ ਵੀ ਵਾਈਟ ਹੇਅਰ ਨਹੀਂ ਹੈਗਾ, ਨਾ ਇਹ ਸਕਿਨ ਤੇ ਚੜਿਆ ਹੋਇਆ। ਆ ਲਓ, ਬੈਕ ਸਾਈਡ ਤੋਂ ਵੀ ਚੈੱਕ ਕਰਾ ਚੰਗੀ ਤਰ੍ਹਾਂ। ਆ ਲਓ ਜੀ, ਕਿਤੇ ਵੀ ਤੁਹਾਨੂੰ ਕੋਈ ਵੀ ਵਾਈਟ ਹੇਅਰ ਨਹੀਂ ਦਿਸੂਗਾ, ਨਾ ਇਹ ਸਕਿਨ ਤੇ ਚੜਿਆ ਹੋਇਆ ਆ, ਨਾ ਇਸ ਕਲਰ ਦੀ ਖਾਸੀਅਤ ਇਹ ਹੈ ਕਿ ਨਾ ਹੀ ਇਸ ਚੀਜ਼ ਦੀ ਕੋਈ ਅਲਰਜੀ ਤੁਹਾਨੂੰ ਫੀਲ ਹੋਊਗੀ। ਠੀਕ ਹੈ ਜੀ, ਰਿਜ਼ਲਟ ਵਧੀਆ ਲੱਗਾ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।